ਾਨੂੰ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ ਮੈਂ ਇਸ ਗੱਲ ਦੀ ਕਿਉਂਕਿ ਮੈਂ ਨਾ ਹਰਪੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆ ਨਹੀਂ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਨਹੀਂ ਹੋਵੇ ਕਿ ਜੇ ਗਿਆਨੀ ਹਰਪੀ ਸਿੰਘ ਬੀਤੇ ਸਮੇਂ ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸੁਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਬਿਲਕੁਲ ਲੈਣਾ ਚਾਹੀਦਾ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਕਾਲ ਤਖਤ ਦੇ ਜੱਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕਾਲ ਤੱਕ ਦਾ ਸਨਮਾਨ ਕਰਨੇ ਆ ਇਹ ਲੈਡ ਬੂ ਇਹਨਾਂ ਨੂੰ ਅੱਜ ਜਿਹੜੀ ਮੀਟਿੰਗ ਸੀ ਨਾ ਰੁਟੀਨ ਦੇ ਸਾਰੇ ਕੰਮ ਸੀ ਅਜੰਡੇ ਦੇ ਮੁਤਾਬਕ ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪ੍ਰੀਤ ਸਿੰਘ بڑا ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈੰਦਾ ਜੀਦਾ ਅਸੀਂ ਤਿੰਨ ਮੈਂਬਰ ਆ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰੈਣ ਤੇ ਪਰਮਜੀਤ ਸਿੰਘ ਰੈਪੋਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਵਰਖਾਸਤ ਈ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਹੈ ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪਰ ਕੇ ਜਰੂਰ ਸੁਣਾਈ ਗਈ ਹੈ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦੇ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਨਹੀਂ ਕਿਉਂਕਿ ਮੈਂ ਨਾ ਹਰਪੀ ਸਿੰਘ ਨੂੰ ਕੋਈ ਤੇ ਮਿਲਿਆ ਗਿਆਨੀ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਵੀ ਹੋਵੇ ਪਰ ਸਧਾਰਤਕ ਗੱਲ ਇਹ ਆ ਵੀ ਜੇ ਗਿਆਨੀ ਹਰਪੀ ਸਿੰਘ ਬੀਤੇ ਸਮੇਂ 'ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਸਵਾਲ ਸਿਧਾਂਤ ਦਾ ਗਿਆਨੀ ਹਰਪੀ ਸਿੰਘ ਦਾ ਨਹੀਂ ਗੱਲ ਤਾਂ ਆਇਆ ਜਿਸ ਰਾਹੋਂ ਜਥੇਦਾਰ ਰਣਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਡਜੈਕਟਿਵ ਦੇ ਮੈਂਬਰਾਂ ਰਹੀ ਉਹ ਆਪ ਦਾ ਅ ਅੰਜਾਮ ਨੂੰ ਪੂਰਾ ਕਰਦਾ ਅੱਜ ਕਿੰਨਾ ਕਿੰਨਾ ਨੇ ਵਿਰੋਧ ਕੀਤਾ ਨਾਮ ਦੱਸ ਦਿਓ ਜੀ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਮਾ ਬੇੜ ਤੋਂ ਜਸਵੰਤ ਸਿੰਘ ਪ੍ਰੈਨ ਮੈਂਬਰ ਪ੍ਰੈਨ ਸਾਹਿਬ ਜਥੇਦਾਰ ਗਿਆਨੀ ਰਘੂਪੀਰ ਸਿੰਘ ਨੇ ਇਹ ਨੋਟ ਪੜ੍ਹਨਾ ਚਾਹੀਦਾ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪਰਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘੂਪੀਰ ਸਿੰਘ ਕਹਿੰਦੇ ਤੁਹਾਡਾ ਅਗਰ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਸਹੀ ਆ ਪਰ ਥੋੜੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਿਹਾ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਗਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕਾਲ ਤਖਤ ਦਾ ਸਨਮਾਨ ਕਰਦੇ ਆ ਇਹ ਲੈਡ ਬੂ ਇਹਨਾਂ ਨੂੰ ਹਾਂਜੀ ਤੇ ਹੋਰ ਇਸ ਤੋਂ ਇਲਾਵਾ ਵੱਡਾ ਕੁੱਤਾ ਕੋਈ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਅਸੀਂ ਕਿਹਾ ਸੀ ਹੁਣ ਲਾਤਾ ਦਿੱਤਾ ਲਾਉਣ ਦਾ ਵਿਧੀਮਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਹੈ ਕੋਈ ਵੀ ਸਿਗਨਲ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ। ਆ ਰਾਜਨੀਤਿਕ ਐਨਕਾ ਲਾ ਕੇ ਜੱਥੇਦਾਰ ਲਾਉਂਦੇ ਰਹੇ ਆ। ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ-ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ ਆਬਾਮ ਚੇਤਨਣਾ ਹੋਇਆ ਐਂ ਹੁੰਦਾ ਰਹੂਗਾ। ਬਿਲਕੁਲ ਜਗਤਾਰ ਸਿੰਘ ਜੀ ਜਗਤਾਰ ਸਿੰਘ ਜੀ ਆਈਡੀਆ ਕਹਿੰਦਾ ਰਹੇ ਕੋਈ ਯਾਰ ਜਗਤਾਰ ਸਿੰਘ ਜੀ ਜਿਵੇਂ ਉਹਨਾਂ ਨੂੰ ਤੁਸੀਂ ਮੰਨਦਾ ਤੁਸੀਂ ਦੇਖੋ ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣਾ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨੇ ਐਡਜੇ ਐਡਜੈਕਟਿਵ ਮੈਂਬਰ ਨੂੰ ਨਹੀਂ ਪਤਾ ਕਿ ਸਿੰਗਲ ਤੋਂ ਤੁਸੀਂ ਚੁਣਦੇ ਹੋ ਦੇਖੋ 12 15 ਬੰਦੇ ਪੰਥ ਦੀ ਨਿਮੈਂਦਗੀ ਨਹੀਂ ਕਰਦੇ ਜੱਥੇਦਾਰ ਤਾਂ ਪੰਥ ਦਾ ਤੁਸੀਂ ਆਪ ਉਹਦੇ ਚੋਂ ਹੁਣ ਮੈਂ ਕੀ ਕਹਾਂ ਇਹ ਜਿਹੜੀ ਰੰਗੜ ਗਈ ਹੈ 2 ਦਸੰਬਰ ਦੇ ਜਿਹੜੇ ਹੁਕਮਾਂਮੇ ਹੋਏ ਆ ਦੇਸ਼ ਹੋਏ ਉਹਨਾਂ ਨੂੰ ਲੈ ਕੇ ਹੋਈ ਹੈ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਾਂਮੇ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਐਡਜੈਕਟਿਵ ਮੈਂਬਰ ਆ ਸੱਤਾਧਾਰੀ ਉਹ ਰਾਜਨੀਤਿਕ ਆਗੂ ਦੀ ਇਹ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਉਹ ਜੈਕਟ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ ਉਹ ਤਾਂ ਕਰ ਹੀ ਰਹੇ ਆ ਕੀ ਕਿਤਾ ਨੂੰ ਯਾਨੀ ਜਕਤਾਰ ਸਿੰਘ ਜੀ ਇਸ ਤਰ੍ਹਾਂ ਉਹਨਾਂ ਦੇ ਨਾਲ ਸਾਡੇ ਹੈਡ ਗਾਰੰਟੀ ਉਹ ਹੀ ਹਾਂ ਇਹ ਉਹਨਾਂ ਨੂੰ ਕਿਹਾ ਵੀ ਉਹ ਸੁਭਾ ਮਨਮੋਣਗੇ ਅਗਲਾ ਤੇ ਅਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਬੜੀ ਗੱਲ ਫਿਰ ਨਾ ਕਰੋ ਵੀਰੇ ਕੰਮ ਦੀ ਬੰਦੇ ਹੋ ਉਹ ਇੱਕ ਬੰਦਾ ਕੰਮ ਦੀ ਸੇਵਾ ਪਰ ਇਸ ਪਟਿਆਰੀਓ ਅੱਜ ਦਾ ਸਿਰਫ ਇਸ ਨੂੰ ਸੋਚ ਕਰਦਾ ਆਸਤਾਂ ਲੋਕਾਂ ਆਈਸ ਲਈ ਅਮੀਨ ਅੱਜ ਲਾੜ ਦਾ ਨਜ਼ਰ ਆ ਰਿਹਾ ਹੈ ਸਭੀ ਸਤਿ ਸ਼੍ਰੀ ਅਕਾਲ ਜੀ ਜਿਹੜੇ ਸਭਾ ਮਾਸਨ ਬੰਦੀਆਂ ਨੇ